ਬੋਲੇ ਸੋ ਨਿਹਾਲ।
ਨਹੀਂ ਜੀ, ਦੂਜੀਆਂ ਪਾਰਟੀਆਂ ਘਬਰਾ ਕੇ ਸ਼ਰਾਰਤਾਂ ਕਰ ਰਹੀਆਂ। ਜਦੋਂ ਅਸੀਂ ਕਿਤੇ ਰੈਲੀ ਕਰਨੀ ਹੁੰਦੀ ਹੈ ਤਾਂ ਅਸੀਂ ਪਰਮਿਸ਼ਨ ਲੈ ਕੇ ਉੱਥੇ ਰੈਲੀ ਕਰਦੇ ਹਾਂ। ਉਸ ਪਰਮਿਸ਼ਨ ਦਾ ਮਤਲਬ ਇਹ ਹੁੰਦਾ ਵੀ ਉੱਥੇ ਅਸੀਂ ਅਮਨ ਸ਼ਾਂਤੀ ਨਾਲ ਰੈਲੀ ਕਰ ਸਕਾਂਗੇ, ਕੋਈ ਸਾਡੀ ਰੈਲੀ ਨੂੰ ਆ ਕੇ ਡਿਸਰਪਟ ਨਹੀਂ ਕਰੂਗਾ। ਜੇਕਰ ਦੂਜੀਆਂ ਪਾਰਟੀਆਂ ਉੱਥੇ ਆ ਕੇ ਸਾਡੀ ਰੈਲੀ ਨੂੰ ਡਿਸਰਪਟ ਕਰਦੀਆਂ, ਉਹ ਗਲਤ ਗੱਲ ਆ, ਉਹਨਾਂ ਨੂੰ ਨਹੀਂ ਕਰਨੀ ਚਾਹੀਦੀ। ਅੱਜ ਮੈਂ ਡੀਸੀ ਸਾਹਿਬ ਦੇ ਧਿਆਨ 'ਚ ਲਿਆਂਦਾ, ਮੈਂ ਕਿਹਾ ਵੀ ਜੇ ਅਸੀਂ ਪਰਮਿਸ਼ਨ ਲੈ ਕੇ ਰੈਲੀ ਕਰ ਰਹੇ ਹਾਂ ਤਾਂ ਦੂਜੀਆਂ ਪਾਰਟੀਆਂ ਕਿਉਂ ਸਾਡੇ ਖਿਲਾਫ ਸੱਤ-ਸੱਤ ਸਪੀਕਰ ਲੈ ਕੇ ਪੈਰਲਲ ਰੈਲੀ ਕਰ ਰਹੀਆਂ?
ਮੈਡਮ, ਅੱਜ ਉਦਘਾਟਨ ਕੀਤਾ ਗਿਆ ਸਰਪੰਚ ਦਫ਼ਤਰ ਦਾ, ਕਿਸ ਤਰ੍ਹਾਂ ਦਾ ਲੱਗਿਆ ਜੀ ਵਰਕਰਾਂ ਨੂੰ?
ਹਾਂਜੀ। ਪੂਰਾ ਉਤਸ਼ਾਹ ਹੈ ਜੀ। ਦੇਖੋ ਕਿੰਨੀ ਗਰਮੀ ਹੈ, ਕਿੰਨੇ ਧਿਆਨ ਨਾਲ ਸਭ ਨੇ ਮੈਨੂੰ ਸੁਣਿਆ। ਸਾਰੇ ਸਹਿਮਤੀ 'ਚ ਸਿਰ ਵੀ ਹਿਲਾ ਰਹੇ ਸੀ ਜਦੋਂ ਮੈਂ ਕਹਿ ਰਹੀ ਸੀ ਵੀ ਗਲਤੀ ਕਰ ਬੈਠੇ, ਆਪਾਂ ਨੂੰ ਵਾਰ-ਵਾਰ ਇਹ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਸਾਰੇ ਇਸ ਗੱਲ ਨਾਲ ਸਹਿਮਤ ਹੈ। ਕੋਈ ਵੀ ਇੱਕ ਗੱਲ ਮੈਨੂੰ ਨਹੀਂ ਲੱਗਦਾ ਮੈਂ ਇਹੋ ਜਿਹੀ ਕਹੀ ਹੈ ਜਿਹਦੇ ਨਾਲ ਜਿੰਨੇ ਵੀ ਇੱਥੇ ਸਪੋਰਟਰ, ਮੇਰੇ ਵੋਟਰ ਜਾਂ ਇਲਾਕੇ ਦੇ ਲੋਕ ਇਕੱਠੇ ਹੋਏ ਹੈ, ਵੀ ਉਹ ਮੇਰੀ ਕਿਸੇ ਵੀ ਗੱਲ ਨਾਲ ਅਸਹਿਮਤ ਹੋਣ, ਇਹੋ ਜਿਹਾ ਮੈਨੂੰ ਨਹੀਂ ਲੱਗਿਆ।
ਕਿਹੜੇ ਕੈਂਡੀਡੇਟ ਦਾ ਮੁਕਾਬਲਾ ਸਮਝਦੇ ਹੋ ਜੀ?
ਮੈਨੂੰ ਨਹੀਂ ਲੱਗਦਾ ਕਿਸੇ ਨਾਲ ਮੁਕਾਬਲਾ। ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਅਸੀਂ ਜਿੱਤ ਰਹੇ ਹਾਂ। ਬਾਕੀ ਉਹਨਾਂ ਨੇ ਵੋਟਾਂ ਆਪਸ ਜਿਹੜੀਆਂ ਵੰਡਣੀਆਂ ਵੰਡ ਲੈਣ।
ਦਾ ਨਾਰਾ 400।
ਜਦੋਂ 2022 ਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਸੀ, ਉਦੋਂ ਫਿਰ ਉਹ ਮਸ਼ੀਨਾਂ ਹੈਕ ਕਰੀਆਂ ਸੀ ਉਹਨਾਂ ਨੇ। ਇਹ ਉਹਨਾਂ ਤੋਂ ਪੁੱਛੋ।
ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਭਾਰਤੀ ਜਨਤਾ ਪਾਰਟੀ ਪਹਿਲੀ ਵਾਰ ਸਮੁੱਚੇ ਪੰਜਾਬ ਦੇ ਵਿੱਚ 13 ਦੀ 13 ਲੋਕ ਸੀਟਾਂ ਉੱਤੇ ਚੋਣ ਲੜਨ ਜਾ ਰਹੀ ਹੈ। ਇਸ ਸੀਟ ਦੇ ਉੱਤੋਂ ਹੀ ਪਰਮਪਾਲ ਕੌਰ ਸਿੱਧੂ ਨੂੰ ਭਾਰਤੀ ਜਨਤਾ ਪਾਰਟੀ ਨੇ ਆਪਣਾ ਉਮੀਦਵਾਰ ਬਣਾਇਆ ਹੈ। ਪੂਰੀ ਭਾਰਤੀ ਜਨਤਾ ਪਾਰਟੀ ਦੀ ਟੀਮ ਉਹਨਾਂ ਦਾ ਪੂਰਾ ਸਮਰਥਨ ਕਰੂਗੀ ਤੇ ਵੱਡੀ ਲੀਡ ਲੈ ਕੇ ਸੈਂਟਰ ਦੇ ਵਿੱਚ ਆਪਾਂ ਭਾਰਤੀ ਜਨਤਾ ਪਾਰਟੀ ਦੀ ਇੱਕ ਸੀਟ ਦੇਵਾਂਗੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪੂਰੇ ਦੇਸ਼ ਦੇ ਵਿੱਚ ਨਰਿੰਦਰ ਭਾਈ ਮੋਦੀ ਦੀ ਹਵਾ ਚੱਲ ਰਹੀ ਹੈ। ਅਸੀਂ ਵੀ ਆਪਣਾ ਯੋਗਦਾਨ ਉਹ ਸੀਟ ਦੇ ਵਿੱਚ ਪਾਉਣਾ ਚਾਹੁੰਦੇ ਹਾਂ। ਉਹ ਸੀਟ ਆਪਾਂ ਤਾਂ ਹੀ ਪਾ ਸਕਦੇ ਹਾਂ, ਇੱਥੋਂ ਆਪਾਂ ਜੀ ਇੱਕ ਸੀਟ ਹੈ ਪਰਮਪਾਲ ਕੌਰ ਦੀ ਸੈਂਟਰ ਦੇ ਵਿੱਚ ਭੇਜਾਂਗੇ ਤਾਂ ਜੋ ਆਪਣੇ ਰਹਿੰਦੇ ਕੰਮ ਹੈ ਪੰਜਾਬ ਦੇ ਹੋ ਸਕਣ। ਇਸ ਲਈ ਆਪਾਂ ਸਾਰਿਆਂ ਨੇ ਪੂਰਾ ਜ਼ੋਰ ਲਾ ਕੇ ਇਹਨਾਂ ਨੂੰ ਇੱਥੋਂ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਣਾ।